ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਜੀ ਗਲੇ ਦਾ ਡਿਜ਼ਾਈਨ ਆਪਾਂ ਬਣਾਉਣ ਲੱਗੇ ਹਾਂ ਸੌਖੇ ਤਰੀਕੇ ਦੇ ਨਾਲ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ। ਆਹ ਵਾਲੀ ਲੇਸ ਆ, ਇਸ ਤਰ੍ਹਾਂ ਦਾ ਗਲੇ ਦੀ ਡਿਜ਼ਾਈਨਿੰਗ ਕਟਿੰਗ ਕੀਤੀ ਸੀ ਆਪਾਂ, ਕਟਿੰਗ ਕਰਕੇ ਕੱਪੜੇ ਦੇ ਉੱਪਰ ਲਗਾ ਲਈ, ਠੀਕ ਹੈ ਜੀ। ਜੇ ਤੁਸੀਂ ਇਹ ਕਟਿੰਗ ਵੀ ਸਿੱਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਇਹਦੀ ਕਟਿੰਗ ਵੀ ਤੁਹਾਨੂੰ ਦੱਸ ਦੇਵਾਂਗੇ। ਪੇਸਟਿੰਗ ਪੇਪਰ ਵਾਲੀ ਬੁਕਰਮ ਲੈ ਲਿਓ, ਠੀਕ ਹੈ। ਗੰਮ ਵਾਲੀ ਬੁਕਰਮ ਲੈ ਕੇ ਉਹਦੇ ਉੱਪਰ ਇਹ ਕੱਟ ਲਿਓ, ਕੱਟ ਕੇ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਕੱਟ ਕੇ ਰੈਡੀ ਕਰ ਲੈਣਾ, ਕੱਪੜੇ ਦੇ ਉੱਪਰ ਲਗਾ ਲਿਓ। ਹੁਣ ਆਪਾਂ ਇਹ ਫਰੋਕ ਦੀ ਬਾਡੀ ਦੇ ਉੱਪਰ ਡਿਜ਼ਾਈਨ ਬਣਾ ਕੇ ਰੈਡੀ ਕਰਨ ਲੱਗੇ ਹਾਂ। ਆਪਣੇ ਕੋਲੇ ਫਰੋਕ ਦੀ ਬਾਡੀ ਦਾ ਕੱਪੜਾ, ਠੀਕ ਹੈ ਜੀ। ਹੁਣ ਇਹ ਕੀ ਆ, ਉਲਟ ਸਾਈਡ ਰੱਖ ਲਈ, ਉਲਟ ਸਾਈਡ ਤੇ ਸੈਂਟਰ ਤੇ ਕੱਟ ਲਗਾ ਲਿਆ। ਇੱਧਰ ਇਹ ਜਿਹੜਾ ਗਲਾ ਬਣਾਇਆ, ਇਹਦੇ ਤੇ ਵੀ ਆਪਾਂ ਸੈਂਟਰ ਤੇ ਕੱਟ ਲਗਾ ਲਿਆ। ਕੱਟ ਦੇ ਨਾਲ ਕੱਟ ਇਸ ਤਰ੍ਹਾਂ ਮੈਚਿੰਗ ਕਰਦੇ ਹੋਏ, ਠੀਕ ਹੈ ਜੀ, ਉੱਪਰ ਰੱਖਦੇ ਹੋਏ ਸੈਂਟਰ 'ਚ ਸੀਨ ਲਗਾ ਲਿਓ ਜੀ। ਸਭ ਤੋਂ ਪਹਿਲਾਂ ਇਹ ਚੀਜ਼ ਦਾ ਧਿਆਨ ਰੱਖਿਓ, ਆਮ ਆਪਾਂ ਗਲਾ ਜਿਹੜਾ ਮੜਦੇ ਹੁੰਦੇ ਆ ਸਿੱਧੇ ਪਾਸੇ ਰੱਖ ਕੇ ਮੜਦੇ ਹੁੰਦੇ ਆ, ਹੁਣ ਆਪਾਂ ਉਲਟ ਪਾਸੇ ਰੱਖ ਕੇ ਗਲਾ ਮੜਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਆ ਕੀ ਕਰਨਾ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾ ਲਿਓ ਸੈਂਟਰ ਦੀ ਸਭ ਤੋਂ ਪਹਿਲਾਂ, ਤਾਂ ਕਿ ਗਲਾ ਇੱਧਰ ਉੱਧਰ ਨਾ ਹਿੱਲ ਸਕੇ। ਸੈਂਟਰ ਦੀ ਸੀਨ ਲਗਾ ਲੈਣੀ ਹੈ। ਸੈਂਟਰ ਦੀ ਸੀਨ ਲਗਾਉਣ ਤੋਂ ਬਾਅਦ ਤੁਸੀਂ ਸਾਈਡ ਵਾਲੀ ਸੀਨ ਲਗਾਉਣੀ, ਠੀਕ ਹੈ ਜੀ। ਇਸ ਤਰ੍ਹਾਂ ਸੈਂਟਰ ਦੀ ਸੀਨ ਲਗਾ ਲਿਓ ਸਭ ਤੋਂ ਪਹਿਲਾਂ। ਓਕੇ ਜੀ, ਇਸ ਤਰ੍ਹਾਂ ਸੀਨ ਲਗਾ ਲੈਣੀ ਹੈ। ਇਸ ਤਰ੍ਹਾਂ ਸੀਨ ਲਗਾ ਕੇ ਕੱਪੜਾ ਨੀਚੋਂ ਮਸ਼ੀਨ ਤੋਂ ਕੱਢ ਦੇਣਾ। ਉਸ ਤੋਂ ਬਾਅਦ ਇੱਧਰ ਇੱਕ ਕੰਨੀ ਤੋਂ ਸੀਨ ਸ਼ੁਰੂ ਕਰੋਗੇ। ਕਿਸ ਤਰ੍ਹਾਂ ਕਰੋਗੇ ਦੇਖੋ ਜੀ, ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਇੱਕ ਕੰਨੀ ਤੋਂ ਆਪਾਂ ਸੀਨ ਲਗਾਉਂਦੇ ਸ਼ੁਰੂ ਕਰ ਦੇਣਾ। ਮੀਡੀਅਮ ਸਾਈਜ਼ ਦਾ ਬਫਾ ਰੱਖਣਾ, ਕੋਈ ਜ਼ਿਆਦਾ ਵੱਡਾ ਨਹੀਂ ਹੋਣਾ ਚਾਹੀਦਾ, ਜ਼ਿਆਦਾ ਬਰੀਕ ਨਹੀਂ। ਜੋ ਆਪਾਂ ਸੂਟ ਸਟਿਚ ਕਰਨ ਵੇਲੇ ਮਸ਼ੀਨ ਦਾ ਬਫਾ ਰੱਖਦੇ ਹਾਂ, ਉਹੀ ਬਫਾ ਰੱਖ ਕੇ ਇਹ ਜਿਹੜਾ ਗਲਾ ਗਾ ਜੁਆਇੰਟ ਕਰ ਲੈਣਾ ਆਪਾਂ। ਇਸ ਤਰ੍ਹਾਂ ਸੀਨ ਲਾਉਂਦੇ ਜਾਣਾ, ਠੀਕ ਹੈ ਜੀ। ਬੁਕਰਮ ਦੇ ਉੱਪਰ ਸੀਨ ਨਹੀਂ ਲੱਗਣ ਦੇਣੀ, ਧਿਆਨ ਰੱਖਣਾ ਇਸ ਚੀਜ਼ ਦਾ ਵੀ ਸੀਨ ਬੁਕਰਮ ਦੇ ਉੱਪਰ ਨਾ ਜਾਵੇ। ਇਸ ਤਰ੍ਹਾਂ ਜੀ, ਇਸ ਤਰ੍ਹਾਂ ਲਾਉਂਦੇ ਹੋਏ ਇੱਥੋਂ ਜਿਵੇਂ ਜਿਵੇਂ ਗਲਾਈ ਆ ਬੁਕਰਮ ਦੀ, ਉਵੇਂ ਉਵੇਂ ਮਸ਼ੀਨ ਘੁਮਾਉਂਦੇ ਆਉਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਨ ਤੋਂ ਬਾਅਦ ਇੱਥੇ ਜਮ੍ਹਾਂ ਨੋਕ ਤੇ ਆ ਜਾਣਾ, ਇੱਥੋਂ ਫੇਰ ਮਸ਼ੀਨ ਨੀਚੇ ਨੂੰ ਲੈ ਕੇ ਜਾਣੀ ਆ, ਇਸ ਤਰ੍ਹਾਂ ਜੀ। ਆ ਦੇਖੋ, ਇਸ ਤਰ੍ਹਾਂ ਲਿਆਏ, ਇਸ ਤਰ੍ਹਾਂ ਲਿਆ ਕੇ ਫੇਰ ਉਵੇਂ ਘੁਮਾਉਣੀ ਆ, ਜਿਵੇਂ ਜਿਵੇਂ ਗਲੇ ਦੀ ਡਿਜ਼ਾਈਨ ਬਣੀ ਹੋਈ ਆ ਉਵੇਂ ਉਵੇਂ ਕਰਦੇ ਜਾਣਾ, ਠੀਕ ਹੈ ਜੀ। ਆ ਲਓ ਜੀ, ਫੇਰ ਆਪਾਂ ਬਾਹਰਲੀ ਸਾਈਡ ਆ ਗਏ। ਬਾਹਰਲੀ ਸਾਈਡ ਫੇਰ ਉਵੇਂ ਜਿਵੇਂ ਗਲਾਈ ਦੇ ਵਿੱਚ ਗਲਾ ਕੱਟਿਆ ਹੋਇਆ ਉਸ ਤਰ੍ਹਾਂ ਲਗਾ ਕੇ ਸੀਨ ਰੈਡੀ ਕਰ ਲੈਣਾ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਜੀ, ਬਹੁਤ ਸੋਹਣਾ ਡਿਜ਼ਾਈਨ ਈਜ਼ੀ ਤਰੀਕੇ ਦੇ ਨਾਲ ਲੇਸ ਲਾ ਕੇ ਤਿਆਰ ਹੋਊਗਾ। ਦੇਖਿਓ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੁੰਦਾ ਇਹ, ਠੀਕ ਹੈ ਜੀ।
ਆ ਲਓ ਜੀ, ਇਹ ਆਪਾਂ ਸੀਨ ਲਗਾ ਕੇ ਰੈਡੀ ਕਰ ਲਿਆ। ਨੇੜੇ ਕਰਕੇ ਦਿਖਾਉਂਦੇ ਆਪਾਂ ਤੁਹਾਨੂੰ। ਆਹ ਦੇਖੋ ਜੀ, ਇਸ ਤਰ੍ਹਾਂ ਸੀਨ ਲੱਗੀ ਆ ਉਲਟ ਸਾਈਡ। ਆ ਦੇਖੋ, ਸਿੱਧੇ ਪਾਸੇ ਇਸ ਤਰ੍ਹਾਂ ਸੀਨ ਲੱਗੀ ਆ। ਸੈਂਟਰ ਸੈਂਟਰ ਦੇ ਵਿੱਚੋਂ ਆਪਾਂ ਕੱਪੜਾ ਕੱਢ ਦੇਣਾ। ਕਿਸ ਤਰ੍ਹਾਂ ਕੱਟਣਾ ਦੇਖੋ ਜੀ, ਇਸ ਤਰ੍ਹਾਂ ਕੱਟੋਗੇ। ਅੱਧੀ ਅੱਧੀ ਇੰਚੀ ਕੱਪੜਾ ਵੀਰੇ ਨਾਲ ਛੱਡਦੇ ਜਾਇਓ। ਸਭ ਤੋਂ ਪਹਿਲਾਂ ਗਲਾਈ ਲੋਟ ਜਿਵੇਂ ਆਪਾਂ ਗੋਲ ਗਲੇ ਦਾ ਕੱਪੜਾ ਵਿੱਚੋਂ ਕੱਢਦੇ ਹੁੰਦੇ ਆ, ਉਹ ਕੱਟ ਦੇਣਾ, ਠੀਕ ਹੈ ਜੀ। ਫਿਰ ਜਿਹੜੀ ਆਪਾਂ ਆਹ ਨੋਕ ਜੀ ਬਣਾਈ ਹੈਗੀ ਨੀਚੇ ਨੂੰ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇੰਨਾ ਇੰਨਾ ਕੱਪੜਾ ਕੱਟ ਦਿੱਤਾ। ਇੰਨਾ ਇੰਨਾ ਕੱਟਣ ਤੋਂ ਬਾਅਦ ਇੱਥੇ ਸੈਂਟਰ 'ਚ ਇਸ ਤਰ੍ਹਾਂ ਲਿਜਾਣੀ ਹੈ ਕੈਂਚੀ ਨੀਚੇ। ਧਿਆਨ ਰੱਖਣਾ ਇਸ ਚੀਜ਼ ਦਾ ਵੀ ਨੀਚੇ ਜਮਾਂ ਕੱਟ ਨਾ ਲੱਗ ਜਾਵੇ, ਠੀਕ ਹੈ ਜੀ। ਇਸ ਤਰ੍ਹਾਂ ਇੱਥੋਂ ਬਰੀਕ ਬਰੀਕ ਦੋਨੇ ਨੋਕਾਂ ਨੂੰ ਇਸ ਤਰ੍ਹਾਂ ਕੱਟ ਪਾ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਕੱਟ ਲਗਾ ਲੈਣੇ ਆ ਇਸ ਤਰ੍ਹਾਂ ਜੀ, ਤਾਂ ਕਿ ਆਪਣਾ ਗਲਾ ਈਜ਼ੀ ਮੁੜ ਸ਼ਕ ਮੁੜ ਸਕੇ ਉੱਪਰ ਨੂੰ, ਠੀਕ ਹੈ ਜੀ। ਬਹੁਤ ਸਾਰੀਆਂ ਵੀਡੀਓ ਭੈਣੋ ਤੁਹਾਨੂੰ ਮੈਂ ਦੇ ਚੁੱਕੀ ਹਾਂ ਗਲੇ ਦੀਆਂ ਡਿਜ਼ਾਈਨਿੰਗ ਦੀਆਂ ਵੱਖੋ ਵੱਖਰੀਆਂ, ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਆ। ਜੇ ਇੰਸਟਾ ਆਈਡੀ ਨੂੰ ਫੋਲੋ ਨਹੀਂ ਕੀਤਾ ਤਾਂ ਉਹਨੂੰ ਵੀ ਫੋਲੋ ਜ਼ਰੂਰ ਕਰ ਲਓ। ਹੁਣ ਇਹਨੂੰ ਵੀਰੇ ਆਪਾਂ ਪਲਟੀ ਕਰ ਦੇਣਾ, ਜਿਵੇਂ ਆਪਾਂ ਆਮ ਗਲਾ ਸਿੱਧੇ ਪਾਸੇ ਉਲਟ ਪਾਸੇ ਨੂੰ ਪਲਟੀ ਕਰਦੇ ਹੁੰਨੇ ਆ, ਹੁਣ ਆਪਾਂ ਸਿੱਧੇ ਪਾਸਿਓਂ, ਸੌਰੀ ਜੀ, ਉਲਟ ਪਾਸਿਓਂ ਸਿੱਧੇ ਪਾਸੇ ਨੂੰ ਪਲਟੀ ਕਰਨਾ, ਠੀਕ ਹੈ ਜੀ। ਇਸ ਤਰ੍ਹਾਂ ਬਣ ਕੇ ਇਹ ਰੈਡੀ ਹੋਊਗਾ। ਬਹੁਤ ਸੋਹਣਾ ਗਲੇ ਦਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ ਇਸ ਤਰ੍ਹਾਂ। ਹਾਂਜੀ, ਆਪਾਂ ਗਲੇ ਨੂੰ ਉੱਪਰ ਪਲਟ ਲਿਆ, ਸਿੱਧੇ ਪਾਸੇ ਪਲਟ ਕੇ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਲੇਸ ਲੈ ਲਈ ਜੀ, ਲੇਸ ਚਾਰੇ ਪਾਸੇ ਲਾਵਾਂਗੇ ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਕੰਨੀ ਕੰਨੀ ਤੇ ਸੀਨ ਲਾ ਦੇਣੀ ਇਸ ਤਰ੍ਹਾਂ ਕੱਪੜਾ ਖਿੱਚਦੇ ਹੋਏ, ਤੇ ਉਸ ਤੋਂ ਬਾਅਦ ਇਹਦੀ ਜਿਹੜੀ ਲੇਸ ਆ ਬਾਹਰਲੇ ਪਾਸੇ ਲੱਗਣੀ ਆ, ਇੱਥੇ ਇੱਥੇ ਸੀਨ ਲਾ ਦਿਓ ਪਹਿਲਾਂ ਬਰੀਕ ਬਫੇ ਦੇ ਨਾਲ ਜਮਾ ਕੰਨੀ ਤੇ ਕਰਕੇ ਜੀ, ਇਸ ਤਰ੍ਹਾਂ ਇਸ ਤਰ੍ਹਾਂ ਸਾਰੀ ਸੀਨ ਲਾ ਲਈਏ ਆਪਾਂ, ਫਿਰ ਤੁਹਾਨੂੰ ਦੱਸਦੇ ਹਾਂ ਜੀ। ਹਾਂਜੀ, ਹੁਣ ਆਹ ਲੇਸ ਲੈ ਲੈਣੀ ਹੈ, ਲੇਸ ਰੱਖਣੀ ਹੈ ਸਿੱਧਾ ਪਾਸਾ, ਤੇ ਇਸ ਤਰ੍ਹਾਂ ਰੱਖਣੀ ਹੈ ਜੀ ਨੋਕ ਦੇ ਉੱਪਰ ਰੱਖਦੇ ਹੋਏ, ਤੇ ਜਿੰਨੀ ਕੁ ਲੇਸ ਆਪਾਂ ਇੱਕ ਸਾਈਡ ਤੋਂ ਦਿਖਾਤੀ ਓਨੀ ਲੇਸ ਬਾਹਰ ਦਿਖਾਉਂਦੇ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਾਉਂਦੇ ਜਾਣਾ। ਆਹ ਦੇਖੋ ਜੀ, ਇਕੱਲੇ ਕਟਾਮ ਕਟਾਮ ਆਪਾਂ ਦਿਖਾਵਾਂਗੇ ਜੀ ਇਸ ਤਰ੍ਹਾਂ ਆਸਤੇ ਆਸਤੇ ਲਾਉਂਦੇ ਜਾਣਾ, ਨਾ ਗਲਾ ਖਿੱਚਣਾ ਨਾ ਹੀ ਨੀਚੋਂ ਲੇਸ ਖਿੱਚਣੀ ਆ। ਇਸ ਤਰ੍ਹਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ। ਅੱਗੇ ਜਾ ਕੇ ਸੈਂਟਰ ਦੇ ਵਿੱਚ ਆਪਾਂ ਜਿਹੜਾ ਟੱਕ ਪਾਇਆ ਇੱਥੇ ਮੋਤੀ ਲਾਵਾਂਗੇ ਜੀ ਇਸ ਤਰ੍ਹਾਂ। ਗਲਾ ਬਣ ਕੇ ਰੈਡੀ ਹੋ ਜਾਊਗਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਇਸ ਤਰ੍ਹਾਂ ਜੀ।
ਜਿੰਨੀ ਲੇਸ ਉੱਪਰੋਂ ਦਿਖਾਤੀ ਜੀ, ਉਨੀ ਲੇਸ ਦਿਖਾਉਂਦੇ ਆਣਾ, ਠੀਕ ਹੈ ਜੀ, ਇਸ ਤਰ੍ਹਾਂ। ਤੇ ਆਹ ਜਿਹੜਾ ਕੱਟ ਆਪਾਂ ਇੱਥੇ ਮੋਤੀਆਂ ਲਗਾ ਕੇ ਇਹਦੀ ਫਿਨਿਸ਼ਿੰਗ ਕਰਾਂਗੇ, ਇਸ ਤਰ੍ਹਾਂ ਲਾ ਲਓ। ਇੱਕ ਜਦੋਂ ਆਹ ਚੁੰਡ ਤੇ ਆ ਜਾਂਦੇ ਹੁੰਦੇ ਆ, ਸੂ ਵਿੱਚੋਂ ਮਸ਼ੀਨ ਦੀ ਸੂਈ ਨਾ ਚੱਕਿਆ ਕਰੋ, ਪੈਰ ਚੱਕਿਆ ਜਾਂਦਾ, ਸੂਈ ਉਸੇ ਤਰ੍ਹਾਂ ਰੱਖਣੀ ਆ, ਫਿਰ ਤੁਹਾਡਾ ਡਿਜ਼ਾਈਨ ਆ ਜਿਹੜਾ ਇੱਧਰ ਉੱਧਰ ਨਹੀਂ ਹਿੱਲੂਗਾ। ਠੀਕ ਹੈ ਜੀ, ਇਸ ਤਰ੍ਹਾਂ। ਇਸ ਤਰ੍ਹਾਂ ਲਾਉਂਦੇ ਆ ਨਾ। ਇਸ ਤਰ੍ਹਾਂ ਜੀ। ਆ ਲਓ ਜੀ, ਇਸ ਤਰ੍ਹਾਂ ਆਪਾਂ ਲੇਸ ਲਾ ਲਈ। ਹੁਣ ਮਸ਼ੀਨ ਦੇ ਨੀਚੇ ਆਪਾਂ ਕੱਪੜਾ ਕੱਢ ਦਿੰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਜਿਹੜੀ ਐਕਸਟਰਾ ਲੇਸ ਆ ਨਾਲ ਹੀ ਕੱਟ ਦੇਣੀ ਆ, ਧਾਗੇ ਵਗੈਰਾ ਐਕਸਟਰਾ ਕੱਟ ਦੇਣੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਬਣ ਕੇ ਰੈਡੀ ਆ ਹੋ ਜਾਊਗਾ। ਤੇ ਹੁਣ ਆਪਾਂ ਜਿਹੜੇ ਆ ਮੋਤੀ ਆ ਇਸ ਤਰ੍ਹਾਂ ਦੇ, ਇਹਨਾਂ ਨੂੰ ਇੱਥੇ ਲਗਾਵਾਂਗੇ ਸੂਈ ਦੇ ਨਾਲ। ਇਹ ਵੀ ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਆ, ਠੀਕ ਹੈ ਜੀ। ਹਾਂਜੀ, ਆ ਦੇਖੋ ਆਪਾਂ ਲੇਸ ਲਾ ਕੇ ਹਨਾ ਡਿਜ਼ਾਈਨਿੰਗ ਪੂਰੀ ਰੈਡੀ ਕਰ ਲਈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਕੀ ਕਰਨਾ, ਮੋਤੀ ਲੈ ਲਿਆ ਹਨਾ, ਜਾਂ ਤਾਂ ਤੁਸੀਂ ਇਸ ਤਰ੍ਹਾਂ ਦੇ ਪੰਜ ਛੇ ਮੋਤੀ ਲੈ ਕੇ ਹਨਾ, ਪੰਜ ਛੇ ਮੋਤੀ ਲੈ ਲੈਣੇ ਆ, ਇਹਨਾਂ ਨੂੰ ਇਹਦੇ ਵਿੱਚ ਦੀ ਸੂਈ ਵਿੱਚ ਦੀ ਇਸ ਤਰ੍ਹਾਂ ਲੰਘਾ ਲੈਣਾ। ਇਸ ਤਰ੍ਹਾਂ ਲੰਘਾਉਂਦੇ ਹੋਏ ਇਸ ਤਰ੍ਹਾਂ ਹਨਾ ਮੋਤੀ ਸਾਰੇ ਲਗਾ ਲਿਓ ਇੱਥੇ। ਜਾਂ ਤੁਹਾਡੇ ਕੋਲ ਇਹ ਆਪਸ਼ਨ ਆ, ਇਹ ਉੱਪਰ ਤੁਸੀਂ ਇਸ ਤਰ੍ਹਾਂ ਮੋਤੀ ਲਗਾ ਦੇਣਾ ਇੱਕ, ਠੀਕ ਹੈ ਜੀ। ਇਸ ਤਰ੍ਹਾਂ ਸੂਈ ਦਾ ਧਾਗਾ ਵਿੱਚ ਦੀ ਲੰਘਾ ਲੈਣਾ ਇਹਦੇ ਇਸ ਤਰ੍ਹਾਂ ਜੀ, ਇੱਥੇ ਰੱਖ ਕੇ, ਠੀਕ ਹੈ ਜੀ, ਇੱਥੇ ਰੱਖ ਕੇ ਇਸ ਤਰ੍ਹਾਂ ਮੋਤੀ ਲਗਾ ਦੇਣਾ। ਉਦੋਂ ਬਾਅਦ ਗਮ ਦੇ ਨਾਲ ਇਹਨੂੰ ਇਸ ਤਰ੍ਹਾਂ ਲਾ ਦੇਣਾ। ਦੇਖੋ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਊਗਾ। ਠੀਕ ਹੈ ਜੀ, ਥੋੜ੍ਹੇ ਜਿਹੇ ਖਰਚੇ ਦੇ ਵਿੱਚ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।